ਭਾਪਾ ਜੀ ਦਾ ਸ਼ਰਾਧ ਕਰੀਏ।
ਜਿਉਂਦੇ ਜੀ ਤਾਂ ਮੈਨੂੰ ਪਾਣੀ ਨਹੀਂ ਪੁੱਛਿਆ, ਹੁਣ ਸਰਾਧ ਭਾਲਦੇ ਹੋ?
ਸ਼ਰਾਧ?
ਹਾਂਜੀ, ਸ਼ਰਾਧ। ਮੇਰੇ ਕਹਿਣ ਦਾ ਮਤਲਬ ਪਾਪਾ ਜੀ ਦੇ ਨਾਂ ਦਾ ਪ੍ਰਸ਼ਾਦਾ।
ਉਹ ਤੁਹਾਡਾ ਬੇੜਾ ਬਹਿ ਜੇ ਤੁਹਾਡਾ, ਜੀਂਦੇ ਜੀ ਮੈਨੂੰ ਸੁੱਕੀਆਂ ਰੋਟੀਆਂ ਤੇ ਹੁਣ ਮੇਰੇ ਨਾਂ ਤੇ ਪ੍ਰਸਾਦੇ ਖਾਧੇ ਜਾਣਗੇ।
ਥੋੜਾ ਜਿਹਾ ਪਨੀਰ।
ਸਾਰੀ ਉਮਰ ਮੈਂ ਸਿੱਡੀ ਨੂੰ ਤਰਸਦਾ ਰਿਹਾ, ਹੁਣ ਮੇਰੇ ਨਾਂ ਦਾ ਬਣੂ ਪਨੀਰ।
ਤੇ ਪਾਪਾ ਜੀ ਨੂੰ ਮਾਂਹ ਦੀ ਦਾਲ ਬੜੀ ਪਸੰਦ ਸੀ।
ਤੁਹਾਡਾ ਬੇੜਾ ਤਰਜੇ ਤੁਹਾਡਾ, ਮੈਂ ਤੇ ਅੱਗੇ ਬਾਈ ਨਾਲ ਮਰਿਆ, ਹੁਣ ਫੇਰ ਮਾਵਾਂ ਦੀ ਦਾਲ।
ਨਮਕੀਨ ਚੌਲ।
ਕੋਈ ਕਸਰ ਨਾ ਛੱਡਿਓ ਬਾਈ ਵਾਲੀ।
ਚੋਪੜੇ ਹੋਏ ਨਿੱਕੇ ਨਿੱਕੇ ਫੁਲਕੇ।
ਓਏ ਅਕਲ ਦੇ ਅੰਨ੍ਹਿਓ, ਮੈਨੂੰ ਇਸ ਉਮਰ 'ਚ ਪਚ ਜਾਣਗੇ ਚੋਪੜੇ ਫੁਲਕੇ?
ਤੇ ਮਿੱਠੇ ਵਿੱਚ ਜਲੇਬੀ ਪਾਪਾ ਜੀ ਖਾ ਲੈਂਦੇ ਹੁੰਦੇ ਸੀ।
ਜਲੇਬੀਆਂ? ਓਏ ਤੁਹਾਡਾ ਬੇੜਾ ਬਹਿ ਜੇ ਤੁਹਾਡਾ, ਉੱਤੇ ਕਿਹੜਾ ਤੁਹਾਡਾ ਪਿਓ M B B S doctor ਬੈਠਾ।